ਸਤਿ ਸ੍ਰੀ ਅਕਾਲ ਵੀਰੋ ਕੀ ਹਾਲ ਚਾਲ ਵੀਰੋ ਸਾਡੀ ਅੱਜ ਦੀ ਕਥਾ ਦਾ ਟਾਈਟਲ ਹੈ ਕਿ ਹਨੂਮਾਨ ਦੀ ਆਤਮਾ ਹਜੇ ਵੀ ਮੁਕਤ ਨਹੀਂ ਹੋਈ ਪਟਕ ਰਹੀ ਹੈ ਹਨੂਮਾਨ ਦੇ ਬਾਰੇ ਗਿਆਨੀ ਸੰਤ ਸਿੰਘ ਮਸਕੀਨ ਰਾ ਨੇ ਦੱਸਿਆ ਅਸਲ ਸੱਚ ਵੀਰੋ ਕੀ ਸੱਚ ਹੈ ਵੀਰੋ ਇਹ ਅਸੀਂ ਅੱਜ ਦੀ ਕਥਾ ਦੇ ਅੰਦਰ ਸੰਤ ਸਿੰਘ ਮਸਕੀਨਾਂ ਤੋਂ ਜਾਣਾਂਗੇ ਤੇ ਵੀਰੋ ਚੱਲ ਕੇ ਕਥਾ ਸੁਣਨੇ ਤੋਂ ਪਹਿਲਾਂ ਦੇ ਵੀ ਰਕਮੈਂਟਾਂ ਦੇ ਅੰਦਰ ਸਤਨਾਮ ਵਾਹਿਗੁਰੂ ਦਾ ਕਮੈਂਟ ਲਾਜ਼ਮ ਕਰਿਓ ਬੜੇ ਪੁਰਾਣੇ ਸਮੇਂ ਤੋਂ ਕਥਾ ਪਰਚਲ ਤੇ ਸਨਾਤਨ ਮੱਤ ਦੇ ਜਿੱਥੇ ਰਾਮਾਇਣ ਦੀ ਕਥਾ ਹੋਵੇ ਉੱਥੇ ਹਨੂਮਾਨ ਹੁੰਦਾ ਹੈ ਇੰਜ ਕਹਿੰਦੇ ਬਚਪਨ ਵਿੱਚ ਵੀ ਅਸੀਂ ਸੁਣਦੇ ਹੁੰਦੇ ਸੀ ਰਾਮਲੀਲਾ ਖੇਡਣ ਵਾਲੇ ਵੀ ਐਸਾ ਕਹਿੰਦੇ ਸੀ ਜਿੱਥੇ ਰਾਮਾਇਣ ਦੀ ਕਥਾ ਹੋ ਰਹੀ ਹੋਵੇ ਮਰਿਆਦਾ ਪਰਸ਼ੋਤਮ ਸ਼੍ਰੀ ਰਾਮ ਦੀ ਗੱਲ ਹੋ ਰਹੀ ਹੋਵੇ ਉੱਥੇ ਹਨੂਮਾਨ ਹੁੰਦਾ ਹੈ ਉਹਦੀ ਗੱਲ ਸੁਣੇ ਬਿਨਾਂ ਹੋ ਰਹਿਦਾ ਜਿਨ ਜਿਨ ਵਿਚਾਰਕਾਂ ਨੇ ਮੇਰੇ ਨਾਲ ਇਸ ਤਰ੍ਹਾਂ ਦੀ ਗੱਲ ਕੀਤੀ ਮੈਂ ਕਿਹਾ ਸਰਬ ਹਨੂਮਾਨ ਨਾਖ ਇੰਝਾ ਕੋ ਪਵਿੱਤਰ ਰੂਹਾਂ ਆਉਂਦੀਆਂ ਨੇ ਨਾਮ ਬਗਤ ਹੁੰਦੇ ਨੇ ਨਹੀਂ ਤੇ ਇਹ ਸਾਡੀ ਪੂਰਨ ਪੌਰ ਤੇ ਗਲਤ ਬਿਆਨੀ ਹੋਵੇਗੀ ਇੱਕ ਤੇ ਇਹ ਮੰਨਣਾ ਪਏਗਾ ਕਿ ਹਨੂਮਾਨ ਮੁਕਤ ਨਹੀਂ ਹੋਇਆ ਅਜੇ ਵੀ ਬੜਕਦਾ ਨਹੀਂ ਹੋਇਆ ਜਦ ਕਰੇ ਕਬੂਲ ਕਰ ਉਹਦਾ ਸੂਖਮ ਸਰੀਰ ਅਜੇ ਵੀ ਭਟਕ ਰਿਹਾ ਹੈ ਮੁਕਤ ਨਹੀਂ ਹੋਇਆ ਕਿਉਂਕਿ ਹਨੂਮਾਨ ਰਾਮ ਦਾ ਭਗਤ ਸੀ ਕਿ ਚਲੋ ਹਰ ਭਗਤ ਨੂੰ ਹਨੂਮਾਨ ਕਹਿ દઈએ ਕਿ ਕੋਈ ਹਰ ਜਨ ਨਹੀਂ ਹਰ ਰਾਮ ਲੇਗਾ ਹਨੂਮਾਨ ਵਰਗੇ ਤੇ ਹਾਂ ਕੇ ਇਹ ਨਹੀਂ ਕਹਿ ਸਕਦੇ ਹਨੂਮਾਨ ਤੋ ਫਿਰ ਕਬੂਲ ਕਰ ਲੋ ਭਟਕ ਰਿਹਾ ਹੈ ਅਜੇ ਵੀ ਮੁਕਤ ਨਹੀਂ ਹੋਇਆ ਹਾਂ ਮੰਨ ਸਕਦੇ ਹਾਂ मर्यादा प्रशोधन श्री राम वाले प्यार नाले वाले शुभ दृष्टि रखने वाले अपना ढांचा पूरा पवित्र नहीं कर सके थोड़ी बहुत मैल रह गई हो मैल थोड़ी बहुत भी है वो देले भी दरवाजे बंद रहे मैं फिर अर्ज करा दोस दोस्त चलिया लाए दरगे बैसन ना ही पूरा पवित्र हो गया ਪੁਰਾ ਛੁੱਟ ਗਿਆ ਪੁਰਾ ਨਿਰਮਲ ਹੋ ਗਿਆ ਤਨੰਦ ਦੀ ਮਹਿਲ ਹੈ ਗਲਤੋ ਗਵਾਰ ਸੂਕਸ਼ਮ ਸਰੀਰ ਦੀ ਮਹਿਲ ਹੈ ਗਲਤ ਵਿਚਾਰ ਗਲਤ ਸੋਚਣੀ ਗਲਤ ਸੰਸਕਾਰ ਅੰਦਰ ਬੈਠ ਬੈਹ ਨੇ ਅੰਦਰ ਹਰ ਵਲਤਾਂ ਦੇਤੇ ਤੇ ਬੂਤ ਪ੍ਰੇਤ ਹੁੰਦੇ ਨੇ ਬੂਤ ਪ੍ਰੇਤ ਤੋਂ ਮੁਰਾਦ ਕੁਝ ਵੀ ਨਹੀਂ ਵਲਤ ਸੰਸਕਾਰ ਪਸ਼ੂਆਂ ਦੀ ਤਰ੍ਹਾਂ ਜੋ ਜੀਵੇ ਪਸ਼ੂ ਕਹਿੰਦੇ ਨੇ ਜੋ ਪਾਸ ਵਿੱਚ ਬੱਜੇ ਹੋਏ ਨੇ ਜੋ ਪਛੜੇ ਹੋਏ ਨੇ ਜੋ ਪਿੱਛੇ ਨੇ ਤੇ ਭੂਤ ਦੇ ਅਰਥ ਕੀ ਨੇ ਗੁਜ਼ਰਿਆ ਹੋਇਆ ਪਿਛਲਾ ਸਮਾਂ ਭੂਤ ਕਾਲ ਅੰਤੇ ਮਨੁੱਖ ਕਰਤੂਤ ਪਸ਼ੂਆਂ ਦੇ ਭਾਈ ਆਦੋ ਕਿ ਪਸ਼ੂਆਂ ਨੂੰ ਤੇ ਪਿੱਛੇ ਛੱਡ ਆਇਓ ਮਨੁੱਖਾਂ ਵਾਲੇ ਕੰਮ ਕਰੋ ਬੰਦਿਆਂ ਵਾਲੇ ਕੰਮ ਕਰੋ ਮਨ ਪਸ਼ੂਆਂ ਨੂੰ ਤੇ ਪਿੱਛੇ ਛੋੜ ਆਇਆ ਮਨੁੱਖ ਹੋ ਕੇ ਪਸ਼ੂਆਂ ਵਾਲੇ ਕੰਮ ਕਰ ਰਿਹਾ ਹੈ ਇਹ ਪਛੜਿਆ ਹੈ ਪਿੱਛੇ ਇਹ ਪਿੱਛੇ ਚੱਲਾਂਗੇ ਇਸ ਤਰ੍ਹਾਂ ਦੇ ਸੂਖਸ਼ਮ ਸਰੀਰ ਵੀ ਭਟਕਦੇ ਨੇ ਨਿਰਮਲ ਸਰੀਰ ਵੀ ਭਟਕਦੇ ਨੇ ਮਲੇਨ ਸਰੀਰਾਂ ਨੂੰ ਬਹੁਤ ਪ੍ਰੇਤ ਕਹਿੰਦੇ ਨੇ ਨਿਰਮਲ ਸਰੀਰਾਂ ਨੂੰ ਦੇਵਤਾ ਕਹਿੰਦੇ ਨੇ ਇਸ ਅਸਥੂਲ ਸਰੀਰ ਵਿੱਚ ਵੀ ਜਿਸ ਦਾ 90% ਸੰਸਕਾਰਿਕ ਡਾਂਚਾ ਉਿੱਤਰ ਹੋ ਗਿਆ ਇਹਨੂੰ ਮਨੁੱਖ ਕਹਿਣਾ ਨਹੀਂ ਚਾਹੀਦਾ ਇਹ ਦੇਵਤਾ ਹੈ ਪ੍ਰਿਸ਼ਟਾ ਇਹ ਰੱਬ ਦੇ ਨੇੜੇ ਦੇਵਤਾ ਇਸੇ ਸਤੂਲ ਸਰੀਰ ਦੇ ਜਿਸ ਮਨੁੱਖ ਦਾ ਨਵੇਂ ਫਸਦੀ ਢਾਂਚਾ ਸੰਸਕਾਰਕ ਮਹਿਲਾ ਹੈ ਮਲੇ ਨੇ ਇਹਨੂੰ ਵੀ ਮਨੁੱਖ ਨਹੀਂ ਕਹਿਣਾ ਚਾਹੀਦਾ ਭੂਤ ਪ੍ਰੇਤ ਹੈ ਪਸ਼ੂ ਹੈ ਪਸ਼ੂ ਹੈ ਚਲੋ ਹੁਣ ਕਬੀਰ ਤੋਂ ਸੁਣ ਲਓ ਕਬੀਰ ਕਹਿੰਦੇ ਨੇ ਕਬੀਰ ਜੈ ਘਰ ਸਾਧ ਨਾ ਸੇਵੀਏ ਹਰ ਕੀ ਸੇਵਾ ਨਾਏ ਤੇ ਘਰ ਮਰਹਟ ਸਾਰਖੇ ਬਹੁਤ ਬਸੇਤ ਨਮਾ ਜਿੱਥੇ ਅੰਮ੍ਰਿਤ ਵੇਲੇ ਦਾ ਉਠਣਾ ਨਹੀਂ ਪ੍ਰਭੂ ਦੇ ਨਾਮ ਦਾ ਜਪ ਨਹੀਂ ਸਤ ਸੰਗ ਨਹੀਂ ਕਿ ਕਬੀਰ ਕਹਿੰਦੇ ਨੇ ਉਸ ਘਰ ਨੂੰ ਘਰ ਕਹਿਣ ਦੀ ਕੀ ਲੋੜ ਐ ਸ਼ਮਸ਼ਾਨ ਘਾਟ ਐ ਤੇ ਰਹਿਣ ਵਾਲਿਆਂ ਨੂੰ ਮਨੁੱਖ ਕਹਿਣ ਦੀ ਕੀ ਲੋੜ ਐ ਬਹੁਤ ਪ੍ਰੇਤ ਨੇ ਬਹੁਤ ਪ੍ਰੇਤ ਨੇ ਕਬੀਰ ਜਏ ਘਰ ਸਾਧਨਾ ਸਹਿਰੀਏ ਹਰ ਕੀ ਸੇਵਾ ਨਾਏ घर मरहट सार थे वो तो बस एनवा पत्नी कितने मिलते हैं कहते जी ज्यों सवेरे तो कलेश शुरू होता है दर रात तक कलेश ही चलता है कि छुड़ाई घर तो थोड़ी होया बहुत खाना बनया पे बूतान प्रेतां का घर बनिया पे पति भूत पे पत्नी भूत बनी पई है बच्चे भूत बने पे हैं बहुत ਜੇ ਘਰ ਸਾਧਨਾ ਸਹੀ ਹੈ ਹਰ ਕੀ ਸੇਵਾ ਨਾਏ ਤੇ ਘਰ ਮਰਹਟ ਸਾਰ ਕੇ ਉਹ ਤ ਬਸੇ ਤਨ ਮਾਏ ਸੂਖਸ਼ਮ ਸਰੀਰ ਮੈਲਾ ਕਿਸ ਤਰਾਂ ਹੁੰਦਾ ਹੈ ਮੈਲੇ ਕਰਮ ਨਾਲ ਮੈਲੇ ਕਰਮ ਮੈਲੇ ਸੰਸਕਾਰ ਬਣਾ ਦਿੰਦੇ ਨੇ ਸੰਸਕਾਰ ਬਹੁਤ ਮੈਲੇ ਹੁੰਦੇ ਗਏ ਤੋਂ ਦ੍ਰਿਸ਼ਟੀ ਦੋਖ ਹੋ ਜਾਂਦੀ ਹੈ ਦੋਖ ਦ੍ਰਿਸ਼ਟ ਹਰ ਪਾਸੇ ਬੁਰਾਈ ਬੁਰੇ ਦਿਖਾਈ ਦੇਣੇ ਨੇ ਦੋਸਤੇ ਦੋਸ ਦੇ ਕਾਇਦੇ ਨੇ ਸੱਜਣ ਨੇ ਸੰਸਕਾਰਾਂ ਦਾ ਢਾਂਚਾ ਬਹੁਤ ਮੈਲਾ ਹੋ ਗਿਆ ਫਿਰ ਮਨੁੱਖ ਦੀ ਜ਼ਬਾਨ ਚੋਂ ਗਾਲਾਂ ਚਾਰ ਨਿਕਲਦੀਆਂ ਨਾ ਗੱਲ ਇੱਕ ਨਿਕਲਦੀ ਬੋਲੀ ਬੁਰੇ ਹੋ ਗਏ ਕਠੋਰ ਹੋ ਗਏ ਐਸੇ ਮਨੁੱਖ ਦਾ ਤਾਲ ਨਹੀਂ ਜਿਸਿਆ ਫੈਸ਼ ਲਿਟਰੇਚਰ ਦੇ ਨਾਲ ਬੈਠੇਗਾ ਸੁਖਮਨੀ ਸਾਹਿਬ ਨਾਲ ਇਸ ਦਾ ਤਾਲ ਮਿਲ ਨਹੀਂ ਬੈਠੇ ਗੁਰਬਾਣੀ ਦੇ ਪਾਠ ਦੇ ਨਾਲ ਅੱਜ ਜਿੰਨਾ ਫੈਸ਼ ਲਿਟਰੇਚਰ ساری ਦੁਨੀਆ ਵਿੱਚ ਛਪਿਆ ਹੈ ਗੰਦਾ ਸਾਹਿਤ ਪਹਿਲੇ ਨਹੀਂ ਸੀ ਘਰ ਘਰ ਵਿੱਚ ਇਹ ਹੀ ਪੜਿਆ ਜਾ ਰਿਹਾ ਹੈ ਹੈਰਾਨੀ ਦੇ ਟੇਬਲ ਤੇ ਇਹ ਹੀ ਫਿਲਮੀ ਮੈਗਜ਼ੀਨ ਮਿਲਣਗੇ ਜਾਂ ਜਿਨਸੀਅਤ ਨਾਲ ਭਰੀਆਂ ਜਾਂ ਕਹਾਣੀਆਂ ਦੇ ਮੈਗਜ਼ੀਨ ਮਿਲਣਗੇ ਕੌਣ ਪੜਦਾ ਹੈ ਹੁਣ ਪੋਥੀਆਂ ਧਰਮਧਰਮ ਇਸੇ ਵਾਸਤੇ ਮਹਾਪਾਦਸ਼ਾਹੀ ਬਾਣੀ ਨੇ ਕਹਿ ਰਿਹਾ ਹੈ ਅਰੰਭ ਦੇ ਹੁਣ ਮਨੁੱਖ ਥੋੜੇ ਨੇ ਬਹੁਤ ਪ੍ਰੇਤ ਜ਼ਿਆਦਾ ਨੇ ਔਖੇ ਨਾ ਹੁਣ ਧਾਰਮਿਕ ਮੰਦਰਾਂ ਦੇ ਵਿੱਚ ਵੀ ਹੁਣ ਭਗਤ ਬਹੁਤ ਥੋੜੇ ਨੇ ਭੂਤ ਪ੍ਰੇਤ ਬਹੁਤ ਜ਼ਿਆਦਾ ਨੇ ਤੁਸੀਂ ਆਪੋ ਦੇ ਕੀ ਭੂਤ ਪ੍ਰੇਤ ਮੰਦਰਾਂ ਦੇ ਵਿੱਚ ਕਿਵੇਂ ਆਦੇ ਕੀ ਭੂਤ ਪ੍ਰੇਤ ਮੰਦਰਾਂ ਦੇ ਵਿੱਚ ਚੋਰੀ ਕਰਨ ਲਈ ਆਉਂਦੇ ਨੇ ਚਕਨਾ ਚੁਰਾਣ ਲਈ ਆਉਂਦੇ ਨੇ ਜੁੱਤੀਆਂ ਚੁਰਾਣ ਲਈ ਆਉਂਦੇ ਨੇ ਗੋਲ ਕੱਤੇ ਆਣ ਲਈ ਆਉਂਦੇ ਨੇ ਔਰ ਦੁਨਿਆਵੀ ਸੁਆਰਥ ਲਈ ਆਂਦੇ ਨੇ ਗੁਰੂ ਲਈ ਪ੍ਰਭੂ ਲਈ ਨਹੀਂ ਆਉਂਦੇ ਨਹੀਂ ਆਉਂਦੇ ਇਹਦੇ ਨਾਲ ਉਹਨਾਂ ਦਾ ਕੋਈ ਮਤਲਬ ਨਹੀਂ ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਰਾਸ ਦੇ ਰਾਹੀ ਜੋ ਸਮਝਾਉਂਦੇ ਨੇ ਕਿਉਂਕਿ ਸਮਾਪਣੀ ਚਾਲ ਦੇ ਨਾਲ ਚੱਲ ਰਹੀ ਹੈ ਮਹਾਰਾਜ ਕਹਿੰਦੇ ਜਿਹੜੇ ਜਿਹੜੇ ਕਰਮਾਂ ਨਾਲ ਤੋ ਅੰਤਨ ਸਮੇਂ ਸ਼ਰਮਸਾਰ ਹੋਵੇਗਾ ਤੇ ਮਾਰ ਪੜੇਗੀ ਇਹਨਾਂ ਕਰਮਾਂ ਦੇ ਪ੍ਰਤੀ ਸੁਚੇਤ ਹੋ ਜਾ। ਸਾਵਧਾਨ ਹੋ ਜਾ ਨਾ ਕਰ। ਇਸ ਅੰਦਨ ਨਾਲ ਸਤਿਗੁਰੂ ਸਮਝਾਉਂਦੇ ਨੇ ਆਪ ਲੜੀ ਵਾਰ ਇਸ ਵਿਚਾਰ ਨੂੰ ਸਰਵਨ ਕਰੋ ਤੇ ਫਿਰ ਸਮਾਪਤੀ ਕਰੀਏ ਇੱਕ ਦਫਾ ਪਿਆਰ ਨਾਲ ਲਾ ਲਓ ਸਤਿਨਾਮ ਸ੍ਰੀ ਵਾਹਿਗੁਰੂ। ਇਹ ਤੁਨਾ ਸ੍ਰੀ ਮਹਲਾ 5 ਜਿਹੇ ਕਰਨੀ ਉਹ ਹੈ ਸ਼ਰਮਿੰਦਾ ਇਹ ਆ ਕਮਾਨੀ ਰੀਤ ਵੀ ਜਿਸ ਕਰਮ ਦੇ ਨਾਲ ਜਿਸ ਕਰਨੇ ਦੇ ਨਾਲ ਆਖਰ ਨੂੰ ਅੰਜਾਮ ਅੰਤ ਨੂੰ ਪ੍ਰਭੂ ਦੇ ਦਰਬਾਰ ਵਿੱਚ ਸ਼ਰਮਸਾਰ ਹਰ ਕੀਤੇ ਕਰਮ ਦਾ ਫਲ ਆਖਰ ਦੁੱਖ ਨਿਕਲਦਾ ਹੈ ਸ਼ਰਮਸਾਰੀ ਨੇ ਤੂੰ ਉਹੀ ਕੁਛ ਕਰੀ ਜਾ ਰਹੀ ਹੈ ਉਹੀ ਰਹੀ ਉਹੀ ਢੰਗ ਬਣਾਇਆ ਹੋਇਆ ਹਾਂਜੀ ਸਾਖ ਤਕੀ ਨਿੰਦਾ ਸੰਤ ਕੀ ਨਿੰਦਾ ਸਾਖ ਕੀ ਪੂਜਾ ऐसे लोग जो प्रेरित हैं हम तनुते सारा दिन ਬਣਦਾ ਰਹਿੰਦਾ ਰਹਿੰਦਾ ਹੈ ਉਤਾਰਾਂ ਦੀ ਤਨਿੰਦਾ ਕਰਦਾ ਰਹਿੰਦਾ ਹੈ ਜਿਨ੍ਹਾਂ ਨੂੰ ਅਸੀਂ ਤਰਕਸ਼ੀਲ ਕਹਿੰਦੇ ਆ ਨਾ ਉਹ ਵੀ ਸਾਰਾ ਦਿਨ ਉਤਾਰਾਂ ਨੂੰ ਹੀ ਬਣਦੇ ਜਾਂਦੇ ਹਨ ਹਾਲਾਂਕਿ ਕੱਖ ਸਮਝ ਨਹੀਂ ਕੁਝ ਵੀ ਸਮਝਦੇ ਤਰਕ ਕਰੋ ਤੇ ਫਰਕ ਪੈਣਾ ਨਹੀਂ ਹਾਲੇ ਜਿਹੜੇ ਜਿਹੜੇ ਧਰਮ ਦੇ ਨਾਂ ਤੇ ਪਕੰਡੀ ਨੇ ਤੇ ਪਕੰਡ ਨੂੰ ਪ੍ਰਚਾਰ ਦੇ ਪੈਣੇ ਉਸ ਤੇ ਤਰਕ ਕਰੋ ਸਰਕ ਸਿੱਧਾ ਉਤਾਰਾਂ ਤੇ ਕਰਨ ਦੇ ਕੀ ਲੋ। ਅਗਾਂਟੇ ਕਰਨ ਦੇ ਕੀ ਲੋ। भगत ਫਾੜੀ ਸਮਝ ਚ ਨਹੀਂ ਆ ਸਕਦੇ। ਇਹ ਪਰ ਉਤਾਰ ਫਾੜੀ ਸਮਝ ਇਸ ਤਰੀਕੇ ਨਾਲ ਨਹੀਂ ਆਣਗੇ। ਇਹ ਤੇ ਸ਼ਰਧਾ ਕਰਕੇ ਸਮਝ ਆਏਗੀ ਬੰਨਾ ਨਹੀਂ ਆਏ। ਪਰ ਸੰਤ ਵੀ ਤੇ ਕਰਦਾ ਇਹ ਨੰਲਾ। ਤੇ ਸਾਖਤਾں ਦੇ ਕਰਦਾ ਪੂਜਾ। ਉਹਨਾਂ ਨੂੰ ਸਲਾਮਾਂ ਕਰਦਾ। ਉਹਨਾਂ ਦੀ ਸੰਗਤ ਦੇ ਚ ਬੈਠਦਾ। ਉਹਨਾਂ ਨੂੰ ਮਹਾਨ ਕਹਿੰਦਾ ਹੈ। ਸ਼ਕਤੀ ਦੇ ਬਾਸਕ ਸੰਸਾਰ। ਧਨ ਜ਼ਿਆਦਾ ਹੈ ਪ੍ਰਭਤਾ ਜ਼ਿਆਦਾ ਹੈ ਉਹਨਾਂ ਦੀ ਤੇ ਪੂਜਾ ਕਰਦਾ ਹੈ ਉਹਨਾਂ ਨੂੰ ਸਲਾਮਾ ਕਰਦਾ ਹੈ ਪਰ ਦੇਦੇ ਕੋਲ ਰੱਬ ਦੇ ਗੁਣ ਨੇ ਪ੍ਰਭੂ ਦੇ ਗੁਣ ਨੇ ਉਹਨਾਂ ਦੇ ਨਿੰਦਾ ਕਰਦਾ ਹੈ ਪੈਮਾਨੇ ਮਨੁੱਖ ਦੇ ਮਨੁੱਖ ਨੂੰ ਨਾਪਣ ਦੇ ਬਦਲ ਗਏ ਨੇ ਮਨੁੱਖ ਨੂੰ ਨਾਪਿਆ ਤੋਲਿਆ ਜਾਂਦਾ ਹੈ ਇਹਦੇ ਕੋਲ ਪ੍ਰਭਤਾ ਕਿਤਨੀ ਹੈ ਇਹਦੇ ਕੋਲ ਧਨ ਕਿਤਨਾ ਹੈ ਕਿ ਜੇ ਧਨ ਜ਼ਿਆਦਾ ਹੈ ਪ੍ਰਭਤਾ ਜ਼ਿਆਦਾ ਹੈ ਤੇ ਸਲਾਮ ਕਰ ਪੂਜਾ ਕਰ ਦਇਆ ਜ਼ਿਆਦਾ ਹੈ ਨਿਰਵੈਰਤਾ ਜ਼ਿਆਦਾ ਹੈ ਗਿਆਨ ਜ਼ਿਆਦਾ ਹੈ ਪ੍ਰੇਮ ਜ਼ਿਆਦਾ ਹੈ ਸਮਦ੍ਰਿਸ਼ਟੀ ਜ਼ਿਆਦਾ ਹੈ ਇਹ ਕੀ ਮੈਨੇ ਰੱਖਦੀ ਕੁਛ ਵੀ ਤਾਂ ਸੰਤ ਦੀ ਨਿੰਦਾ ਚੱਲਦੀ ਹੈ ਸਾਖਤ ਦੀ ਪੂਜਾ ਚੱਲਦੀ ਹੈ ਇਸ ਤਰ੍ਹਾਂ ਦੀ ਭੈੜੀ ਰੀਤੀ ਚੱਲ ਰਹੀ ਹੈ ਪਰ ਚੱਲ ਤੈ ਤੂੰ ਅਪਣਾਈ ਹੋਈ ਹੈ ਹਾਂਜੀ ਮਾਇਆ ਮੋਹ ਭੁੱਲੋ ਅਵਰਾਹੀਤ ਮਾਇਆ ਨੇ ਐਸਾ ਮੋਹਿਤ ਕੀਤਾ ਐਸਾ ਮੁੱਠ ਲਿਆ ਐਸਾ ਇਸ ਨੂੰ ਦਬੋ ਚਲਿਆ ਇਹਦੇ ਕੁਨਸਾਰੇ ਅਧਿਆਤਮਿਕ ਗੁਣ ਜੋ ਹੈ ਕੋ ਲੈ ਨੇ ਤੇ ਗਲਤ ਪਾਸੇ ਚਲਾ ਦਿੰਦਾ ਹੈ ਹਾਂਜੀ ਹਰ ਚੰਦੌਰੀ ਬਣ ਹਰ ਬਾਤ ਰੇ ਇਹ ਹ ਤੁਹਾਰੋ ਬੀਤ ਅਸਲ ਵਿੱਚ ਤੇਰੀ ਹਾਲਤ ਕੀ ਹੈ ਜਿਵੇਂ ਜੰਗਲ ਦਾ ਪਤਾ ਕਿਤੇ ਕੀ ਵੈਲਿਊਟਾਂ ਟੁੱਟ ਕੇ ਥਾਂ ਥਾਂ ਤੇ ਧੱਗੇ ਘਾਰੇ ਉਸ ਪੱਤੇ ਦੀ ਕੀ ਬੈਠੇ ਫਿਰ ਹਰ ਚੰਦੌਰੀ ਆਕਾਸ਼ ਨਗਰੀ ਤੇ ਕੀ ਕਲਪਨਾ ਹੈ ਉਹ ਇੱਕ ਸੁਪਨ ਮਾਤਰ ਹੈ ਇੱਕ ਦਰਖਤ ਦੇ ਪੱਤੇ ਦੀ ਨੇ ਆਈਏ ਕੁਝ ਵੀ ਨਹੀਂ ਹੈ ਅੱਜ ਨਹੀਂ ਤੇ ਕੱਲ ਟੁੱਟ ਜਾਏਗਾ ਸੰਸਾਰ ਦੇ ਦਰਖਤ ਨਾਲੋਂ ਇਹ ਉਦਾਹਰਣ ਗਾਥਾ ਦੇ ਵਿੱਚ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਿੱਤਾ ਹੈ ਪੱਤਰ ਭੁਰਜੈਣ ਝੜਿਅਨ ਨਹਿ ਝੜਿਅਨ ਪੇੜ ਸੰਪਤਾ ਗਾਥਾ ਮੱਲਾ ਬਣਵਾ ਪੱਤਰ ਭੁਰਜੈਣ ਪਤ ਝੜਦੀ ਰੁੱਤ ਦੇ ਪੱਤਾ ਪੇੜ ਨਾਲੋਂ ਭੁਰ ਗਿਆ ਟੁੱਟ ਕੇ ਪੱਥਰ ਬੁਰਜੇਣ ਜੜੀਆਂ ਝੜ ਗਏ ਨਹੀਂ ਜੜੀਆਂ ਫਿਰ ਨਹੀਂ ਜੁੜ ਸਕਦਾ ਝੜ ਗਏ ਤਾਂ ਨਹੀਂ ਜੁੜ ਸਕਦਾ ਪੱਥਰ ਬੁਰਜੇਣ ਜੜੀਆਂ ਨਹੀਂ ਜੜੀਆਂ ਪੇੜ ਸੰਪਤਾ ਨਾਮ ਬਿਹੌਨ ਬੇਖੰਤਾ ਨਾ ਨਿਕ ਬੰਧ ਜਾਵਨ ਬਾਸਰੋ ਰੈਣੀ ਪਵਨ ਉਸ ਪੱਤੇ ਨੂੰ ਦੂਰ ਦੂਰ ਤੱਕ ਢਕਾਏਗੀ ਰੇਜ਼ਾ ਰੇਜ਼ਾ ਕਰੇਗੀ ਐ ਮਨੁਖ ਸਤ ਸੰਗ ਨਾਲੋਂ ਟੁੱਟ ਗਿਆ ਗੁਰੂ ਨਾਲੋਂ ਟੁੱਟ ਗਿਆ ਹੁਣ ਵਾਸ਼ਨਾ ਦੀ ਪਵਨ ਪਤਨ ਕਿੰਨੇ ਜਨਮਾਂ ਵਿੱਚ ਤੈਨੂੰ ਉਪਾਰ ਕਰੇਗੀ ਢਕਾਏਗੀ ਤੱਗੇ ਰੇਗੀ ਪੱਤਰ ਬਰਜੇਂ ਜੜੀਆਂ ਨੂੰ ਨਾ ਜੜੀਆਂ ਨੂੰ ਬੇਡ ਸੰਪਦਾ ਨਾਮ ਬਿਹੋਂ ਬੇਕਮਤਾ ਨਾਨਕ ਬਾਹੰਤ ਜਉ ਨਾਸਰੋ ਬ੍ਰਹਿਮੇ ਵੈਲੀਅਰ ਕੀ ਹੈ ਤੇਰੀ ਬਰਖਤ ਦੇ ਪੱਤੇ ਦੀ ਤਰ੍ਹਾਂ ਹਰੀ ਚੰਦੌੜੀ ਦੀ ਤਰ੍ਹਾਂ ਪ੍ਰਕਿਰਤਾ ਕੇ ਜਾਇਤ ਮਾਇਆ ਨੇ ਤੈਨੂੰ ਠੱਗ ਲਿਆ ਕੋਦੇ ਮੌਰੇ ਤੈਨੂੰ ਠੱਗਦੇ ਹਾਂ ਜੀ ਰਹਾ ਚੰਦਨ ਲੇਪ ਉਹ ਤ ਦੇਹੀ ਪਾਉ ਸੁਖਦਰਦਵ ਭਸੂ ਸੰਗੀਤ ਜਿਵੇਂ ਖੋਤੇ ਨੂੰ ਚੰਦਨ ਦਾ ਲੇਪ ਘਰੀਏ ਤੇ ਫਿਰ ਉਹ ਮਿੱਟੀ ਦੇ ਢੀਲੇ ਮਨੁੱਖਾ ਤਨ ਮੇਲੇ ਲੇਕਿਨ ਮਨੁੱਖ ਤਨ ਮਿਲਦੇ ਆਇਆ ਕਰਤੂਤ ਪਸ਼ੂਆਂ ਵਾਂਗ ਮਿੱਟੀ ਚ ਲੇਟਣਾ ਖੋਥੇ ਦੀ ਤਰ੍ਹਾਂ ਭਾਵੇਂ ਚੰਦਨ ਦਾ ਲੇਪ ਕਰ ਲਈਏ ਕਿਤਨੀਆਂ ਸਿਆਣੀਆਂ ਗੱਲਾਂ ਸੁਣਾ ਦਈਏ ਕਿਤਨੀ ਗੁਰੂ ਦੀ ਬਾਣੀ ਸੁਣਾ ਦਈਏ ਪਰ ਬਿਰਤੀ ਦੇ ਖੋਤਾ ਬਣ ਮਿੱਟੀ ਚ ਲੇਟਦਾ ਹੈ ਬਾਉ ਜੀਵਨ ਦੇ ਸਾਰ ਨੂੰ ਨਹੀਂ ਜਾਣਦਾ ਨਹੀਂ ਸਮਝਦਾ ਅੰਮ੍ਰਿਤ ਸੰਗ ਨਾਹੀ ਰੁਚਿਆਵਤ ਵੇਖਾਇ ਠਗਾਉਰੀ ਪ੍ਰੀਤ ਪ੍ਰਭੂ ਦਾ ਨਾਮ ਅੰਮ੍ਰਿਤ ਹੈ ਇਹਦੇ ਚ ਉਸਦੀ ਰੁਚੀ ਨਹੀਂ ਹੈ ਬਸ ਜ਼ਹਿਰ ਪੀਣ ਦੇ ਚ ਰੁਚੀ ਹੈ ਜ਼ਹਿਰ ਪੀਣ ਦੇ ਚ ਹੀ ਸ਼ੌਕ ਹੈ ਆ ਜੀ ਉਤਮ ਸੰਤ ਭਲੇ ਸੰਜੋਗੀ ਇਸ ਯੁਗ ਮਹਿ ਪਵਿੱਤ ਕੁਨਿਤ ਸੰਤ ਜਨਾਂ ਦਾ ਸੰਜੋਗ ਹੀ ਭਲਾ ਸੰਜੋਗ ਹੈ ਪ੍ਰਭੂ ਨਾਲ ਦੀ ਸੰਗਤ ਵਿੱਚ ਬੈਠ ਕੇ ਪ੍ਰਭੂ ਦੀ ਕੀਰਤੀ ਕਰਨੀ ਇਹੀ ਚੰਗੇ ਰੀਤ ਹੈ ਇਹੀ ਚੰਗੇ ਰਸ ਹੈ ਨਾ ਜਤ ਆਕਾਰਤ ਜਨਮ ਪਦਾਰਥ ਕਾਚ ਬਾਦਰਾ ਗੀਤ ਜਤ ਆਕਾਰਤ ਜਨਮ ਪਦਾਰਥ ਇੱਕ ਪਦਾਰਥ ਮਿਲਿਆ ਜੀਵਨ ਮਹਾਨ ਆਕਾਰ ਹੋ ਜਾ ਰਿਹਾ ਕਾਚ ਬਾਦਰੇ ਜਿਵੇਂ ਕਛ ਦੇ ਬਦਲੇ ਚ ਜਾ ਰਿਹਾ ਜਲੋਂ ਮੋਤੀਆਂ ਦੇ ਬਦਲੇ ਚ ਜਾਵੇ ਹੀਰੇ ਦੇ ਬਦਲੇ ਚ ਜਾਵੇ ਨਾਮ ਦਾ ਹੀਰਾ ਮਿਲ ਗਿਆ ਜੀਵਨ ਚਲਾ ਗਿਆ ਕੋਈ ਗੱਲ ਨਹੀਂ ਜੀਵਨ ਚਲਿਆ ਗਿਆ ਮਿਲਿਆ ਤੇ ਕਾਚੀ ਕੱਚ ਦੇ ਬਦਲੇ ਚ ਜਾਵੇ ਕਾਚ ਬਾਦਰੇ ਜੀ ਕੱਚ ਦੇ ਚੀਜ਼ ਲਿਆ ਗਿਆ ਜੀਵਨ ਦੀ ਬਾਜ਼ੀ ਹਾਰ ਗਿਆ ਮਿਲਿਆ ਕੀ ਹੈ ਕੇਵਲ ਜੋ ਹੈ ਕੱਚ ਇਸਨਾ ਅਜਾਈ ਜੀਵਨ ਦਾ ਆਇਆ ਹਾਂ ਜੀ ਜਨਮ ਜਨਮ ਕੀ ਕਿਲ ਵਿੱਚ ਦੁੱਖ ਭਾਗੇ ਗੁਰ ਗਿਆਨ ਅੰਜੁਨ ਨੇਤਰ ਦੀਤ ਨੇ ਐਸਾ ਗਿਆਨ ਦਾ surma ਅੱਖਾਂ ਵਿੱਚ ਪਾਇਆ ਜਨਮਾਂ ਜਲਵੰਤਰਾਂ ਦੇ ਦੁੱਖ ਕਲੇਸ਼ ਮਿਟ ਗਏ ਨੇ ਸੰਤਾਪ ਮਿਟ ਗਏ ਨੇ ਸਾਧ ਸੰਗ ਇਨ ਦੁਖ ਤੇਨਿਕ ਸੇਉ ਨਾਨਕ ਇੱਕ ਪਰੀਤ ਸਾਧ ਸੰਗਤਿ ਚ ਬੈਠ ਕੇ ਗੁਰੂ ਦੀ ਸੰਗਤਿ ਚ ਬੈਠ ਕੇ ਪ੍ਰਭੂ ਦਾ ਪਿਆਰ ਪ੍ਰਾਪਤ ਹੋਇਆ ਉਸ ਦਾ ਸਦਕਾ ਇਹਨਾਂ ਦੁਖਾਂ ਤੋਂ ਬਚ ਗਏ ਇਸ ਕਲੇਸ਼ ਤੋਂ ਬਚ ਗਏ ਇਸ ਜ਼ਹਿਰ ਤੋਂ ਬਚ ਗਏ ਮੂਲ ਭਾਵ ਉਹ ਕਰਮ ਜਿਸ ਨੇ ਅੰਤ ਨੂੰ ਸਿਵਾਏ ਸ਼ਰਮਸਾਰੀ ਦੇ ਹੋਰ ਕੁਝ ਵੀ ਨਹੀਂ ਲੇਕਿਨ ਇਹ ਨਹੀਂ ਸਮਝਣਾ ਜੋ ਕੀਤਾ ਕਰ ਛੜਿਆ ਨਹੀਂ ਕਰ ਕਰ ਕਰਣਾ ਲਿਖ ਲੈ ਜਾ ਜੋ ਕੀਤਾ ਉਹ ਲਿਖਿਆ ਕਰ ਕਰ ਕਰਣਾ ਲਿਖ ਲੈ ਜਾ मन करके जो वेखे है लिखया गया मन करके जो तू सुने है, लिखा गया मन करके जो तू बोले बोलें लिखया गया मन करके जो तू पढ़े पढ़ लिखया गया सिर्फ तू पढ़िया नहीं लिखया भी गया तू सिर्फ वेख्या ही नहीं है लिखया गया तू सिर्फ सुनिया ही नहीं है लिखया गया कर कर करना लिख ले जाओ बोलो गलत वेख्या वेख छ वेख के छड़ना तेरे वस गल नहीं ਵੇਖ ਕੇ ਲਿਖਿਆ ਜਾਏ ਕਰ ਕੇ ਛੱਡਣਾ ਤੇਰੇ ਵਸਦੀ ਗੱਲ ਨਹੀਂ ਕਰ ਕੇ ਲਿਖਿਆ ਜਾਏਗਾ ਬੋਲ ਕੇ ਛੱਡਣਾ ਤੇਰੇ ਵਸਦੀ ਗੱਲ ਨਹੀਂ ਬੋਲ ਕੇ ਲਿਖਿਆ ਜਾਏਗਾ ਅਨਰਥ ਕੀਤੇ ਅਨਰਥ ਕਰਕੇ ਤੂੰ ਛੱਡ ਨਹੀਂ ਸਕਦਾ ਉਹ ਤੇ ਲਿਖਿਆ ਗਿਆ ਪਰ ਕਰ ਕਰਣਾ ਲਿਖ ਲੈ ਜਾ ਇਸ ਤਰ੍ਹਾਂ ਦੇ ਬੁਰੇ ਲੇਖ ਨਾਲ ਨਹੀਂ ਤੇ ਅੰਤ ਨੂੰ ਸਿਵਾਏ ਸ਼ਰਮਸਰੀ ਦੇ ਹੋਰ ਕੁਝ ਵੀ ਨਹੀਂ ਹੋਵੇਗਾ ਕਿਤਨੇ ਬੋਲ ਪ੍ਰਵਾਨ ਕਰਨੇ ਅੱਜ 2 ਵਜੇ ਤੋਂ ਲੈ ਕੇ 6 ਵਜੇ ਤੱਕ ਘੰਨੂਪੁਰ ਕਾਲੇ ਬਜ਼ੁਰਗਵਾਰ ਬਾਬਾ ਦਰਸ਼ਨ ਸਿੰਘ ਜੀ ਦਾ ਡੇਰਾ ਜੋ ਹੁਣ ਨਹੀਂ ਰਹੇ ਦੋ ਤਿੰਨ ਸਾਲਾਂ ਤੋਂ ਵਿਛੋੜਾ ਦੇ ਗਏ ਤੇ ਉਹਨਾਂ ਦੇ ਡੇਰੇ ਵਿੱਚ ਬਾਬਾ ਗੁਰਦੇਵ ਸਿੰਘ ਜੀ ਦਾ ਸੰਦੇਸ਼ ਆਇਆ ਗੱਡੀਆਂ ਪਹੁੰਚ ਜਾਣਗੀਆਂ 1 ਵਜੇ ਜਿਨਾ ਜਨਾ ਸਜਣਾ ਨੇ ਜਾਣਾ ਹੋਵੇ ਉੱਥੇ ਪਹੁੰਚ ਕੇ ਸਤ ਸੰਦਾ ਆਨੰਦ ਮਾਣ ਸਕਦੇ ਨੇ ਸਾਰੇ ਜੱਥੇ ਉੱਥੇ ਕੀਰਤਨ ਕਰਨਗੇ ਦਾਸ ਨਾਲ ਚਾਰ ਪੰਜ ਜੱਥੇ ਨੇ ਦੋ ਤਿੰਨ ਕਵੀ ਸਚਣ ਨੇ ਵਿਚਾਰਕ ਨੇ ਇਹਨਾਂ ਸਾਰਿਆਂ ਨੇ ਉੱਥੇ ਵਿਚਾਰਾਂ ਸਰਵਣ ਕਰਾਣੀਆਂ ਨੇ ਤੇ ਹੁਣ ਸਿਰਫ 3-4 ਮਿੰਟ ਲਈ ਗਨੀ ਜੈ ਸਿੰਘ ਜੀ ਸ਼ੁਗਲ ਜੋ ਦੋ ਨਜ਼ਮਾਂ ਹਮੇਸ਼ਾ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਬਾਰ ਦੇ ਚ ਹਰ ਸਾਲ ਤਿਆਰ ਕਰਕੇ ਲੈਂਦੇ ਨੇ ਸੰਗਤਾਂ ਨੂੰ ਸਰਵਨ ਕਰਾਉਂਦੇ ਨੇ ਤੇ ਇੱਕ ਨਜ਼ਮ ਆਪ ਨੇ ਪਹਿਲੇ ਸੁਣੀ ਹੈ ਇੱਕ ਹੋਰ ਇਨਾਕਲ ਜੋ ਹੈ ਸੁਣ ਲਓ ਤੇ ਅਨਪ੍ਰੀਤੇ ਧਾਰਮ ਕਵੀ ਨੇ ਇਹਨਾਂ ਦੇ ਅੰਦਰ ਬੜੀਆਂ ਅਨੁਭਵੀ ਗੱਲਾਂ ਨਿਕਲਦੀਆਂ ਨੇ ਤਾਂ ਇਹ ਸ਼ਾਇਦ ਆਪ ਇਹਨਾਂ 'ਤੇ ਸਰਵਨ ਕਰੋ ਸਮਾਪਤੀ ਇੱਥੇ ਪਾਠੇ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਵੀਰੋ ਜਿਆਨੀ ਸੰਤ ਸਿੰਘ ਮਸਕੀਨ ਰਾ ਨੇ ਦੇਖੋ ਕਿਸ ਤਰ੍ਹਾਂ ਉਦਾਹਰਨਾ ਦੇ ਕੇ ਗੱਲ ਵੀ ਬੜੇ ਪਿਆਰੇ ਤਰ੍ਹਾਂ ਅੰਦਾਜ਼ ਨਾਲ ਸਮਝਾਈ ਹੈ ਕਿ ਸਨਾਤਨ ਧਰਮ ਦੇ ਅੰਦਰ ਜਿਸ ਤਰ੍ਹਾਂ ਇਹ ਮੰਨਿਆ ਜਾਂਦਾ ਵੈ ਕਿ ਜਿੱਥੇ ਵੀ ਰਾਮ ਦੀ ਕਥਾ ਹੋ ਰਹੀ ਹੋਵੇ ਉੱਥੇ ਹਨੂਮਾਨ ਜੀ ਮੌਜੂਦ ਹੁੰਦੇ ਹੈ ਤੇ ਵੀਰੋ ਅਗਰੇ ਕਿਹਾ ਜਾਵੇ ਕਿ ਹਨੂਮਾਨ ਜੀ ਦੀ ਹਜੇ ਤੱਕ ਮੁਕਤੀ ਨਹੀਂ ਹੋਈ ਉਹ ਪਟਕ ਰਹੇ ਹੈ ਤੇ ਵੀਰੋ ਫਿਰ ਸਨਾਤਨ ਜਿਹੜੇ ਸਾਡੇ ਵੀਰ ਹੈ ਉਹਨਾਂ ਨੂੰ ਗੱਲ ਇਹ ਬੜੀ ਵੀਰੋ ਬੁਰੀ ਲੱਗੇਗੀ ਬਹੁਤ ਉਹਨਾਂ ਨੂੰ ਗੁੱਸਾ ਆਏਗਾ ਕਿਉਂਕਿ ਵੀਰੋ ਬਦ ਰੂਹਾਂ ਜਿਹੜੀਆਂ ਹੁੰਦੀਆਂ ਮੈਂ ਉਹਨਾਂ ਦੀ ਰੂਹ ਭਟਕਦੀ ਹੈ ਜਾਂ ਦੇਵਤਾ ਜਿਹੜੇ ਹੁੰਦੇ ਆ ਉਹ ਉਹਨਾਂ ਦੀ ਰੂਹ ਹੁੰਦੀ ਹੈ ਹੁਣ ਹਨੂਮਾਨ ਜੀ ਨੂੰ ਅਸੀਂ ਕਿਸ ਦੇ ਵਿੱਚ ਲਈਏ ਦੇਵਤਿਆਂ ਦੇ ਵਿੱਚ ਲਈਏ ਜਾਂ ਕਿ ਉਹਨਾਂ ਦੀ ਰੂਹ ਭਟਕ ਰਹੀ ਹੈ ਵੀਰੋ ਅਸਲ ਦੇ ਵਿੱਚ ਕਿਸੇ ਵੀ ਧਰਮ ਦੇ ਬਾਰੇ ਗੱਲਬਾਤ ਕਰਨਾ ਮੈਂ ਨਹੀਂ ਸਮਝਦਾ ਠੀਕ ਨਹੀਂ ਸਮਝਦਾ ਲੇਕਿਨ ਸੰਤ ਸਿੰਘ ਮਸਕੀਨ ਰਾ ਨੇ ਜਿਸ ਤਰ੍ਹਾਂ ਉਦਾਹਰਨਾ ਦੇ ਕੇ ਗੱਲ ਕੀਤੀ ਹੈ ਵੀਰੋ ਉਹਨਾਂ ਦਾ ਪੱਖ ਵੀ ਬਿਲਕੁਲ ਠੀਕ ਹੈ ਵੀਰੋ ਤੁਹਾਨੂੰ ਕੀ ਲੱਗਦਾ ਵੈ ਕਿ ਹਨੂਮਾਨ ਜੀ ਦੀ ਵਾਕਿਆ ਹੀ ਰੂ ਭਟਕ ਰਹੀ ਹੈ ਵੀਰੋ ਅਸਲ ਦੇ ਵਿੱਚ ਜਿਹੜਾ ਵੀ ਮਨੁੱਖ ਚੰਗੇ ਕੰਮ ਕਰਦਾ ਵੈ ਵੀਰੋ ਦੁਨੀਆ ਦੇ ਉੱਤੇ ਉਹ ਮੁਕਤੀ ਪਾ ਜਾਂਦਾ ਸ਼ਾਂਤ ਹੋ ਜਾਂਦਾ ਵੈ ਲੇਕਿਨ ਵੀਰੋ ਬਾਅਦ ਦੇ ਵਿੱਚ ਮਜ਼ਬ ਦੇ ਅੰਦਰ ਮੋਹਰ ਮਜ਼ਬ ਦੇ ਅੰਦਰ ਵੀਰੋ ਇਹ ਪੀਰਾਂ ਫਕੀਰਾਂ ਵੀਰੋ ਅਵਤਾਰੀ ਪੁਰਸ਼ਾਂ ਦੀਆਂ ਕਹਾਣੀਆਂ ਬਣੀਆਂ ਵੈ ਕਿ ਉਹ ਹਰ ਜਗ੍ਹਾ ਤੇ ਮੌਜੂਦ ਹੈ ਉਹਨਾਂ ਦੀ ਰੂਹ ਆਂਦੀ ਹੈ ਉਹ ਸੁਣਦੇ ਐ ਤੇ ਇਹ ਵੀਰੋ ਅਸਲ ਦੇ ਵਿੱਚ ਕਈ ਪ੍ਰਚਾਰਕ ਮੌਲਵੀ ਪੰਡਤ ਵੀਰੋ ਉਹਨਾਂ ਨੇ ਆਪਣੀ ਦੁਕਾਨ ਚਲਾਉਣ ਵਾਸਤੇ ਇਹੋ ਜੀਆਂ ਝੂਠੀਆਂ ਵੀਰੋ ਕਥਾ ਬਣਾ ਲਈਆਂ ਵੈ ਤਿਹਾਰ ਧਰਮ ਦੇ ਵਿੱਚ ਲੋਕਾਂ ਨੇ ਬਣਾਈਆਂ ਹੈਗੀਆਂ ਵੈ ਵੀਰੋ ਬਾਕੀ ਸੱਚ ਕੀ ਹੈ ਇਹ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਹੀ ਜਾਣਦੀ ਹੈ ਕਿਉਂਕਿ ਵੀਰੋ ਕਦੀ ਕਿਸੇ ਨੇ ਕਿਸੇ ਨੂੰ ਉਹਨਾਂ ਦੇ ਦਰਸ਼ਨ ਨਹੀਂ ਹੋਏ ਸਿਰਫ ਇੱਕ ਗੱਲ ਹੈ ਕੋਈ ਸਬੂਤ ਨਹੀਂ ਹੈਗਾ ਤੇ ਵੀਰੋ ਬਾਕੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਕਥਾ ਤੁਹਾਡਾ ਕੀ ਮੰਨਣਾ ਵੈ ਤੁਸੀਂ ਵੀ ਆਪਣੀ رائے ਲਾਜ਼ਮੀ ਦਿਆ ਕਰੋ ਕਿਉਂਕਿ ਵੀਰੋ ਤੁਹਾਡੀ رائے ਸਾਡੇ ਵਾਸਤੇ ਬਹੁਤ ਕੀਮਤੀ ਹੈ ਤਹਾਡੇ ਕਮੈਂਟਸਾਂ ਤੋਂ ਹੀ ਬਹੁਤ ਜ਼ਿਆਦਾ ਸਿੱਖਣ ਨੂੰ ਮਿਲਦਾ ਵੈ ਕੁਝ ਲੋਕ تنਕੀਦ ਵੀ ਕਰਦੇ ਐ ਕੁਝ ਅੱਛੀ ਵੀ ਰਾਏ ਦਿੰਦੇ ਐ ਲੇਕਿਨ ਵੀਰੋ ਜੋ ਵੀ ਐ ਤੁਸੀਂ ਲਾਜ਼ਮਨ ਕਮੈਂਟ ਕਰਕੇ ਸਾਨੂੰ ਦੱਸਣਾ ਕਿ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਐ ਤੇ ਤੁਹਾਡੀ ਇਸ ਵਰਕ ਕੀ ਰਾਏ ਐ ਵੀਰ ਆਪਣਾ ਦੇਖ ਖਿਆਰ ਰੱਖਦਾ ਹੋਇਆ ਯਾਦ ਰੱਖਣਾ ਅੱਲਾ ਫੇ